ਬੰਦ ਦੋਸ਼ੀ ਗੁਰਮੀਤ ਸਿੰਘ ਨੂੰ ਜ਼ਮਾਨਤ ਮਿਲੀ ਹੈ ਤੇ ਪ੍ਰੀ-ਮੈਚਿਓਰ ਰਿਲੀਜ਼ ਦੀ ਅਰਜ਼ੀ ਤੇ ਜਿਹੜਾ ਫੈਸਲਾ ਨਾ ਹੋਣ ਤੱਕ ਮੰਗੀ ਗਈ ਸੀ ਜ਼ਮਾਨਤ। ਤੇ ਕੋਰਟ ਨੇ 2007 ਦੇ ਵਿੱਚ ਕਤਲਕਾਂਡ ਦਾ ਦੋਸ਼ੀ ਠਹਿਰਾਇਆ ਸੀ ਤੇ ਦੋਸ਼ੀ ਠਹਿਰਾਉਂਦੇ ਹੋਏ ਗੁਰਮੀਤ ਸਿੰਘ ਨੂੰ ਸੁਣਾਈ ਗਈ ਸੀ ਸਜ਼ਾ ਤੇ ਉਮਰ ਕੈਦ ਦੀ ਸਜ਼ਾ ਉਹਨਾਂ ਨੂੰ ਸੁਣਾਈ ਗਈ ਸੀ ਤੇ 31 ਸਾਲ ਤੋਂ ਜ਼ਿਆਦਾ ਸਮੇਂ ਤੇ ਜਿਹੜੇ ਨੇ ਜੇਲ੍ਹ 'ਚੋਂ ਬੰਦ ਨੇ। ਤੇ ਗੁਰਮੀਤ ਸਿੰਘ ਇਸ ਤੋਂ ਪਹਿਲਾਂ ਗੁਰਮੀਤ ਸਿੰਘ ਨੂੰ ਪਹਿਲਾਂ ਪਹਿਲਾਂ ਪਰੋਲ ਵੀ ਮਿਲੀ ਸੀ ਤੇ ਸਮੇਂ ਸਿਰ ਸਰੈਂਡਰ ਨਾ ਕਰਨ ਤੇ ਜਾਰੀ ਹੋਏ ਸੀ ਗੈਰ ਜ਼ਮਾਨਤੀ ਵਾਰੰਟ। ਤੇ ਹਾਲਾਂਕਿ ਇਸ ਤੋਂ ਬਾਅਦ ਗੁਰਮੀਤ ਸਿੰਘ ਨੇ ਸਰੈਂਡਰ ਜਿਹੜਾ ਕਰ ਦਿੱਤਾ ਸੀ। ਹੁਣ ਗੱਲ ਕਰਾਂਗੇ ਭਗਵਾਨ ਵਾਲਮੀਕੀ ਟਿੱਪਣੀ ਮਾਮਲੇ ਦੀ। ਇਸ ਮਾਮਲੇ ਦੇ ਵਿੱਚ ਅਦਾਕਾਰ ਰਾਣਾ ਜੰਗ ਬਹਾਦਰ ਨੂੰ ਰਾਹਤ ਜਿਹੜੀ ਹੈ ਦਿੱਤੀ ਗਈ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ FIR ਖਾਰਜ ਕਰਨ ਦੇ ਆਦੇਸ਼ ਦਿੱਤੇ ਗਏ ਨੇ ਤੇ ਜਲੰਧਰ ਤੇ ਅੰਮ੍ਰਿਤਸਰ ਦੇ ਵਿੱਚ FIR ਜਿਹੜੀ ਦਰਜ ਕੀਤੀ ਗਈ ਸੀ, ਉਸ ਨੂੰ ਖਾਰਜ ਕੀਤਾ ਗਿਆ ਹੈ। ਤੇ ਰਾਣਾ ਜੰਗ ਬਹਾਦਰ ਤੇ ਇੱਕ ਇੰਟਰਵਿਊ ਦੌਰਾਨ ਟਿੱਪਣੀ ਕਰਨ ਦੇ ਇਲਜ਼ਾਮ ਲੱਗੇ ਨੇ ਤੇ ਜਿਸ ਤੋਂ ਬਾਅਦ ਭਗਵਾਨ ਵਾਲਮੀਕੀ ਤੇ ਇਤਰਾਜ਼ਯੋਗ ਟਿੱਪਣੀ ਕਰਨ ਦੇ ਜਿਹੜੇ ਉਹਨਾਂ ਦੇ ਉੱਤੇ ਇਲਜ਼ਾਮ ਸਨ, ਜਿਸ ਦੇ ਚਲਦਿਆਂ 10 ਜੂਨ ਤੇ 11 ਜੂਨ 2022 ਨੂੰ ਜਲੰਧਰ ਤੇ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੇ ਖਿਲਾਫ FIR ਜਿਹੜੀ ਹੈ ਉਹ ਦਰਜ ਹੋਈ ਸੀ। ਤੇ ਟਿੱਪਣੀ ਮਾਮਲੇ ਦੇ ਵਿੱਚ ਅਦਾਕਾਰ ਰਾਣਾ ਸਿੰਘ ਨੂੰ ਜਿਹੜੀ ਹੈ ਅਰਜ਼ੀ ਉਹਨਾਂ ਦੀ ਹੈ ਖਾਰਜ ਕੀਤੀ ਗਈ ਹੈ। ਤੇ ਹਾਈ ਕੋਰਟ ਦੇ ਵੱਲੋਂ ਦੋ FIR ਨੂੰ ਜਿਹੜਾ ਹੈ ਖਾਰਜ ਕੀਤਾ ਗਿਆ ਹੈ। ਜਲੰਧਰ ਤੇ ਅੰਮ੍ਰਿਤਸਰ ਦੇ ਵਿੱਚ ਦਰਜ FIR, ਜਿਹੜੀਆਂ ਦੋਵੇਂ FIR ਦਰਜ ਹੋਈਆਂ ਸੀ 11 ਜੂਨ 2022 ਨੂੰ, ਦੋਵਾਂ ਨੂੰ ਖਾਰਜ ਕੀਤਾ ਗਿਆ। ਤੇ ਭਗਵਾਨ ਵਾਲਮੀਕੀ ਤੇ ਇਤਰਾਜ਼ਯੋਗ ਟਿੱਪਣੀ ਜਿਹੜੀ ਹੈ ਉਹਨਾਂ ਦੇ ਵੱਲੋਂ ਕੀਤੀ ਸੀ, ਇਸ ਦੇ ਇਲਜ਼ਾਮ ਉਹਨਾਂ ਦੇ ਉੱਤੇ ਲੱਗੇ ਸਨ, ਜਿਸ ਦੇ ਚਲਦਿਆਂ 10 ਜੂਨ ਤੇ 11 ਜੂਨ 2022 ਨੂੰ ਜਲੰਧਰ ਤੇ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੇ ਖਿਲਾਫ FIR ਦਰਜ ਹੋਈ ਸੀ। ਤਾਂ ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੰਜਾਬ ਦੇ ਵਿੱਚ ਡਰੱਗ ਤਸਕਰਾਂ ਦੀ। ਤੇ ਇਸ ਦੇ ਵਿੱਚ NCB ਨੇ ਵੱਡਾ ਪਲਾਨ ਜਿਹੜਾ ਹੈ ਤਿਆਰ ਕੀਤਾ ਹੈ ਤੇ ਇਸ ਤੇ ਪਲਾਨ ਦੇ ਤਹਿਤ ਡਰੱਗ ਤਸਕਰਾਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਜਾ ਸਕਦੀ ਹੈ। ਤੇ ਡਰੱਗ ਤਸਕਰ ਬਲਵਿੰਦਰ ਸਿੰਘ ਉਰਫ ਬਿੱਲਾ ਹਵੇਲੀਆ ਦੇ ਵੱਲੋਂ ਜੁਆਇੰਟ ਆਪਰੇਸ਼ਨ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਜਿਹੜਾ ਉਹਨਾਂ ਨੂੰ ਭੇਜਿਆ ਜਾ ਰਿਹਾ ਹੈ।
ਡਰੱਗ ਤਸਕਰੀ ਦੇ ਖਿਲਾਫ ਆਰ ਪਾਰ ਦੀ ਲੜਾਈ। ਪੰਜਾਬ ਦੇ ਵਿੱਚੋਂ ਖਤਮ ਹੋਵੇਗਾ ਡਰੱਗ ਤਸਕਰਾਂ ਦਾ ਨੈਕਸਸ। ਡਰੱਗ ਤਸਕਰਾਂ ਤੇ ਵੱਡੀ ਕਾਰਵਾਈ ਦੀ ਤਿਆਰੀ। ਪੰਜਾਬ ਤੋਂ ਬਾਹਰ ਭੇਜੇ ਜਾਣਗੇ ਡਰੱਗ ਤਸਕਰ। ਡਰੱਗ ਤਸਕਰ ਬਲਵਿੰਦਰ ਸਿੰਘ ਉਰਫ ਬਿੱਲਾ ਹਵੇਲੀਆ ਨੂੰ ਜੁਆਇੰਟ ਆਪਰੇਸ਼ਨ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਭੇਜਿਆ ਗਿਆ। ਬਿੱਲਾ ਹਵੇਲੀਆ ਤੇ 15 ਮੁਕੱਦਮੇ ਦਰਜ ਨੇ। ਬਿੱਲਾ ਹਵੇਲੀਆ ਦਾ ਸਰਹੱਦ ਪਾਰ ਪਾਕਿਸਤਾਨ ਵਿੱਚ ਡਰੱਗ ਤਸਕਰਾਂ ਦੇ ਨਾਲ ਸਬੰਧ ਹੈ, ਲਿਹਾਜ਼ਾ ਉਸ ਦਾ ਨੈਕਸਸ ਤੋੜਨ ਦੇ ਲਈ ਉਸ ਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ ਗਿਆ। DGI border range Satinder Singh ਨੇ news18 ਦੇ ਨਾਲ ਗੱਲ ਕਰਦੇ ਹੋਏ ਇਸ ਦੀ ਜਾਣਕਾਰੀ ਦਿੱਤੀ ਹੈ।
ਇਹ ਬਲਵਿੰਦਰ ਸਿੰਘ ਦਾ ਜਿਹੜਾ ਇਹ ਆਪਰੇਸ਼ਨ ਹੋਇਆ ਜੀ, ਇਹ ਜੁਆਇੰਟ ਆਪਰੇਸ਼ਨ ਸੀਗਾ। NCB ਔਰ punjab police ਦਾ ਜੁਆਇੰਟ ਆਪਰੇਸ਼ਨ ਸੀ। ਇਹਨੂੰ NCB ਵੱਲੋਂ ਪਿਟ ਐਨਡੀਪੀਐਸ ਐਕਟ ਦੇ ਵਿੱਚ ਇਹਦੇ ਡਿਟੈਂਸ਼ਨ ਆਰਡਰਸ ਲਏ ਗਏ ਸੀਗੇ ਔਰ punjab police ਨੇ ਇਹਨੂੰ ਡਿਟੈਂਸ਼ਨ ਆਰਡਰਸ ਨੂੰ ਇਹਨਾਂ ਦੇ ਨਾਲ ਅਸੀਂ ਐਗਜ਼ੀਕਿਊਟ ਕੀਤਾ ਆ ਔਰ ਇਹਨੂੰ ਡਿਬਰੂਗੜ੍ਹ 'ਚ ਹੀ ਡਿਟੇਨ ਕੀਤਾ ਜਾ ਰਿਹਾ ਹੈ। 15 ਤੋਂ ਜ਼ਿਆਦਾ ਕੇਸਿਸ ਸੀਗੇ ਔਰ ਜਿੱਦਾਂ ਕਿ ਇਹ ਸਾਰਿਆਂ ਨੂੰ ਆਮ ਇਹ ਹੈ ਹੀ ਹੈ ਜੀ ਕਿ ਜਿਹੜੀ ਇਸ ਨਸ਼ਾ ਸਮਗਲਿੰਗ ਹੁੰਦੀ ਆ, ਅਕ੍ਰੋਸ ਦੀ ਬਾਰਡਰ ਹੁੰਦੀ ਆ ਔਰ ਜਿੰਨੇ ਵੀ ਇਹ ਨਸ਼ਾ ਤਸਕਰ ਜਾਂ ਨਸ਼ਾ ਸਮਗਲਰ ਆਪਾਂ ਇਹਨਾਂ ਨੂੰ ਕਹਿ ਦਈਏ, ਇਹਨਾਂ ਸਾਰਿਆਂ ਦੇ ਲਿੰਕ ਅਕ੍ਰੋਸ ਦੀ ਬਾਰਡਰ ਹੈ ਜਿੱਥੋਂ ਇਹ ਇਸ ਸਮਗਲਿੰਗ ਦੇ ਵਿੱਚ ਇਨਵੋਲਵ ਹੁੰਦੇ ਆ ਜੀ।
ਜੁਆਇੰਟ ਆਪਰੇਸ਼ਨ ਦੇ ਤਹਿਤ ਬਿੱਲਾ ਹਵੇਲੀਆ ਦੀ ਸੰਪਤੀ ਵੀ ਅਟੈਚ ਕੀਤੀ ਜਾ ਰਹੀ ਹੈ। ਨਾ ਸਿਰਫ ਬਿੱਲਾ ਹਵੇਲੀਆ ਦੀ ਬਲਕਿ ਦੂਸਰੇ ਡਰੱਗ ਤਸਕਰਾਂ ਦੀ ਵੀ ਸੰਪਤੀ ਜ਼ਬਤ ਕੀਤੀ ਜਾਵੇਗੀ।
ਹਾਂਜੀ, ਇਹ ਵੀ ਸਾਰਾ ਪ੍ਰੋਸੈਸ, ਇਹਦਾ ਵੀ ਪ੍ਰੋਸੈਸ ਸਾਰਾ ਸ਼ੁਰੂ ਹੋ ਰਿਹਾ ਹੈ। ਬਿੱਲਾ ਹਵੇਲੀਆ ਤੋਂ ਇਲਾਵਾ ਜਿੰਨੇ ਹੋਰ ਵੀ ਇਹ ਐਨਡੀ 'ਚ ਜਿਹੜੇ ਇਨਵੋਲਵ ਸੀਗੇ ਜੀ, ਜਿਨ੍ਹਾਂ ਨੇ ਨਸ਼ਾ ਤੋਂ ਆਪਣੀਆਂ ਪ੍ਰਾਪਰਟੀਆਂ ਬਣਾਈਆਂ, ਉਹਦੇ 'ਚ ਰੈਗੂਲਰਲੀ ਅਸੀਂ ਕੰਮ ਕਰ ਰਹੇ ਹਾਂ ਔਰ ਕਾਫੀ ਕਰੋੜਾਂ ਦੀ ਪ੍ਰਾਪਰਟੀਆਂ ਅਟੈਚ ਵੀ ਹੋਈਆਂ ਔਰ ਅੱਗੇ ਵੀ ਇਹ ਪ੍ਰੋਸੈਸ ਜਾਰੀ ਰਹੂਗਾ ਜੀ।
ਹੁਣ ਸਵਾਲ ਉੱਠਦਾ ਹੈ ਕਿ ਬਿੱਲਾ ਹਵੇਲੀਆ ਦੀ ਤਰ੍ਹਾਂ ਕੀ ਦੂਸਰੇ ਡਰੱਗ ਤਸਕਰਾਂ ਨੂੰ ਵੀ ਪੰਜਾਬ ਤੋਂ ਬਾਹਰ ਭੇਜਿਆ ਜਾਵੇਗਾ? ਇਸ ਤੇ ਹਾਲੇ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ, ਪਰ ਇੰਨਾ ਤੈਅ ਹੈ ਕਿ ਪੰਜਾਬ ਦੇ ਵਿੱਚ ਡਰੱਗ ਤਸਕਰਾਂ ਤੇ ਸ਼ਿਕੰਜਾ ਕੱਸਣ ਜਾ ਰਿਹਾ ਹੈ। ਇਸ ਦਾ ਮਕਸਦ ਪੰਜਾਬ ਦੇ ਵਿੱਚ ਡਰੱਗ ਤਸਕਰੀ ਦਾ ਲੱਕ ਤੋੜਨਾ ਹੈ। ਚੰਡੀਗੜ੍ਹ ਤੋਂ ਪੰਕਜ ਕਪਾਹੀ, news18।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕੋਲਕਾਤਾ ਮਰਡਰ ਅਤੇ ਰੇਪ ਕਾਂਡ ਦੀ। ਕੋਲਕਾਤਾ ਦੇ ਵਿੱਚ ਮਹਿਲਾ ਡਾਕਟਰ ਦੇ ਨਾਲ ਬਲਾਤਕਾਰ ਅਤੇ ਕਤਲ ਦੇ ਮਾਮਲੇ ਨੂੰ ਲੈ ਕੇ ਕੇਂਦਰ ਸਿਹਤ ਮੰਤਰੀ ਜੇਪੀ ਨੱਡਾ ਨੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਨਾਲ ਮੁਲਾਕਾਤ ਕੀਤੀ ਤੇ ਇਸ ਘਟਨਾ ਤੇ ਦੁੱਖ ਜਤਾਇਆ। ਤੇ ਨੱਡਾ ਨੇ ਕਿਹਾ ਹੈ ਕਿ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਡਾਕਟਰਾਂ ਖਿਲਾਫ ਹਿੰਸਾ ਦੀ ਤੁਰੰਤ ਜਾਂਚ ਹੋਵੇਗੀ।
यंग पीजी स्टूडेंट महिला के साथ हुई है, वह सच में दिल दहला देने वाली और दुनिया को, देश को झकझोर देने वाली घटना है। मैं इसकी निंदा भी करता हूं, इसकी भर्त्सना भी करता हूं और बहुत दुख व्यक्त करता हूं कि ऐसी अमानवीय घटना घटी है। और हाई कोर्ट के द्वारा जो सीबीआई की इंक्वायरी मानी गई है, उसके लिए मैं हाई कोर्ट के निर्णय का स्वागत करता हूं और मुझे पूरा विश्वास है कि सीबीआई इंक्वायरी में दूध का दूध पानी का पानी होगा, सच्चाई सामने आएगी। बहुत से डेलीगेशंस, डॉक्टर्स एसोसिएशंस हमारे से मिली हैं पिछले 2 दिनों में। मैंने सभी को आश्वासन दिया है कि केंद्र सरकार कोई भी इस घटना के साथ जुड़ा हुआ या जो डॉक्टरों पर जिस तरीके से अटैक हो रहे हैं उस पर जो उन्होंने चिंता व्यक्त की है, मैं भी चिंता व्यक्त करता हूं और मंत्रालय भी इस पर चिंतित है। जरूर मैं कोई इसका रेमेडी, इसका निवारण करूंगा और उसको करने के लिए जो भी आवश्यक कदम होगा वो सरकार उठाएगी, वो मंत्रालय उठाएगी, इस बात का मैं विश्वास।
ਅੱਗੇ ਵਧਾਂਗੇ ਤੇ ਗੱਲ ਕਰਾਂਗੇ news18 ਦੀ ਖਬਰ ਦੇ ਅਸਰ ਦੇ ਬਾਰੇ। ਮੋਹਾਲੀ ਦੇ ਪਿੰਡ ਜੰਡਪੁਰ ਦੇ ਵਿੱਚ ਪ੍ਰਵਾਸੀਆਂ ਨਾਲ ਜੁੜੀ ਇੱਕ ਖਬਰ ਦਾ ਵੱਡਾ ਅਸਰ ਦੇਖਣ ਨੂੰ ਮਿਲਿਆ। ਪ੍ਰਵਾਸੀਆਂ ਲਈ ਜੋ ਫਲੈਕਸ ਬੋਰਡ ਲਗਾਏ ਗਏ ਸਨ, ਉਹਨਾਂ ਤੇ ਹੁਣ ਪ੍ਰਵਾਸੀ ਸ਼ਬਦ ਦੀ ਥਾਂ ਕਿਰਾਏਦਾਰ ਲਿਖਿਆ ਗਿਆ ਹੈ। ਪਰ ਸਵਾਲ ਪੈਦਾ ਇਹ ਹੁੰਦਾ ਹੈ ਕਿ ਪਾਬੰਦੀਆਂ ਸਿਰਫ ਕਿਰਾਏਦਾਰਾਂ ਲਈ ਹੀ ਕਿਉਂ?
ਮੋਹਾਲੀ ਦੇ ਪਿੰਡ ਜੰਡਪੁਰ 'ਚ ਲੱਗੇ ਇਸ ਫਲੈਕਸ ਬੋਰਡ ਨੂੰ ਦੇਖੋ। ਇਹ ਨਵਾਂ ਫਲੈਕਸ ਬੋਰਡ ਹੈ। ਨਵੇਂ ਫਲੈਕਸ 'ਚ ਪ੍ਰਵਾਸੀ ਸ਼ਬਦ ਨਹੀਂ ਹੈ, ਬਲਕਿ ਇਸ ਦੀ ਥਾਂ ਤੇ ਕਿਰਾਏਦਾਰ ਲਿਖਿਆ ਹੋਇਆ ਹੈ, ਜਦਕਿ ਬਾਕੀ ਸ਼ਰਤਾਂ ਪਹਿਲਾਂ ਵਾਂਗ ਹੀ ਨੇ। ਦੇਖਦੇ ਹਾਂ ਇਸ ਨਵੇਂ ਫਲੈਕਸ ਬੋਰਡ 'ਚ ਕੀ ਕੀ ਲਿਖਿਆ ਗਿਆ ਹੈ।
ਇਹ ਵਿਵਾਦਾਂ 'ਚ ਜ਼ਰੂਰ ਆਇਆ, ਲੇਕਿਨ ਹੁਣ ਕਾਫੀ ਕੁਝ ਇਹ ਬੋਰਡ ਜਿਹੜਾ ਹੈ ਉਹ ਦੱਸ ਰਿਹਾ ਹੈ। ਹਾਲਾਂਕਿ ਹੁਣ ਪ੍ਰਵਾਸੀ ਵਰਡ ਜਿਹੜਾ ਹੈ ਉਹ ਹਟਾ ਦਿੱਤਾ ਗਿਆ ਹੈ, ਸ਼ਬਦ ਹਟਾ ਦਿੱਤਾ ਗਿਆ ਹੈ। ਇਹ ਹੁਣ ਕਿਰਾਏਦਾਰਾਂ ਦੀ, ਕਿਉਂਕਿ 10-11 ਪੁਆਇੰਟ ਨੇ। ਹੁਣ ਇਹ ਨੌਜਵਾਨ ਸਭਾ ਸਮੂਹ ਵੱਲੋਂ ਪਿੰਡ ਝੰਡਪੁਰ ਇਹਨਾਂ ਨੇ ਅਪੀਲ ਕੀਤੀ ਹੋਈ ਹੈ, ਯਾਨੀ ਕਿ ਇਹ ਹਾਲਾਂਕਿ ਕਈ ਵਿਵਾਦ ਜਿਹੜੇ ਜ਼ਰੂਰ ਖੜੇ ਹੋਏ ਨਹੀਂ, ਲੇਕਿਨ ਕਈ ਜਿਹੜੀ ਮਿਸਅੰਡਰਸਟੈਂਡਿੰਗ ਜਿਹੜੇ ਪਿੰਡ ਵਾਸੀ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਮਿਸਅੰਡਰਸਟੈਂਡਿੰਗ ਹੋਈ ਸੀ ਸਾਡੇ ਪਿੰਡ 'ਚ, ਕਿਸ ਤਰ੍ਹਾਂ ਦਾ ਲਾਅ ਐਂਡ ਆਰਡਰ ਜਿਹੜਾ ਹੈਗਾ ਉਹ ਖਰਾਬ ਹੋ ਰਿਹਾ ਸੀਗਾ। ਇਸ ਕਰਕੇ ਹੁਣ ਨਵਾਂ ਬੋਰਡ ਜਿਹੜਾ ਉਹ ਲਾਇਆ ਗਿਆ ਹੈ। ਕਿਰਾਏਦਾਰਾਂ ਦੀ ਵੈਰੀਫਿਕੇਸ਼ਨ ਕਰਵਾਉਣਾ ਮਕਾਨ ਮਾਲਿਕ ਦੀ ਜ਼ਿੰਮੇਵਾਰੀ ਹੋਵੇਗੀ। ਇਹਦੇ ਵਿੱਚ ਪ੍ਰਵਾਸੀ ਸ਼ਬਦ ਜਿਹੜਾ ਉਹ ਹਟਾ ਦਿੱਤਾ ਗਿਆ ਵਰਡ। ਦੂਜਾ ਪੁਆਇੰਟ ਹੈ, ਕਿਰਾਏਦਾਰਾਂ ਅਤੇ ਪਿੰਡ ਵਾਲਿਆਂ ਵੱਲੋਂ ਜਨਤਕ ਥਾਵਾਂ ਤੇ ਪਾਨ, ਗੁਟਕਾ, ਬੀੜੀ ਆਦਿ ਸੇਵਨ ਕਰਨ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਹਦੇ 'ਚ ਵੀ ਪ੍ਰਵਾਸੀ ਵਰਡ ਹਟਾ ਦਿੱਤਾ ਗਿਆ। ਜਿਸ ਥਾਂ ਤੇ ਕਿਰਾਏਦਾਰ ਰਹਿੰਦੇ ਹਨ, ਉਸੇ ਥਾਂ ਤੇ ਕੂੜੇਦਾਨ ਰੱਖਣ ਦੀ ਜ਼ਿੰਮੇਵਾਰੀ ਮਕਾਨ ਮਾਲਿਕ ਦੀ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਇਹ 8 ਤੋਂ 10 ਜਿਹੜੇ ਪੁਆਇੰਟਸ ਨੇ ਇਹ ਬਹੁਤ ਅਹਿਮ ਹੈ। ਦੇਖੋ ਤੁਸੀਂ, ਪੂਰਾ ਜਿਹੜਾ ਬੋਰਡ ਹੈ ਹੁਣ ਚੇਂਜ ਕਰ ਦਿੱਤਾ ਗਿਆ ਹੈ।
ਪਹਿਲਾਂ ਜੋ ਫਲੈਕਸ ਬੋਰਡ ਲਗਾਇਆ ਗਿਆ ਸੀ, ਉਸ 'ਚ ਪ੍ਰਵਾਸੀ ਸ਼ਬਦ ਲਿਖਿਆ ਹੋਇਆ ਸੀ, ਜਿਸ ਨੂੰ ਲੈ ਕੇ ਕਾਫੀ ਬਵਾਲ ਹੋਇਆ। ਕੁਝ ਲੋਕਾਂ ਨੇ ਇਸ ਤੇ ਇਤਰਾਜ਼ ਜਤਾਇਆ, ਜਿਸ ਤੋਂ ਬਾਅਦ ਪ੍ਰਵਾਸੀ ਸ਼ਬਦ ਨੂੰ ਹਟਾ ਕੇ ਕਿਰਾਏਦਾਰ ਸ਼ਬਦ ਲਿਖਿਆ ਗਿਆ। ਇਸ ਤੇ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਪਿੰਡ 'ਚ ਪ੍ਰਵਾਸੀਆਂ ਨਾਲ ਕੋਈ ਭੇਦਭਾਵ ਨਹੀਂ ਹੁੰਦਾ। ਪੂਰਾ ਮਾਮਲਾ ਪਿੰਡ 'ਚ ਕਾਨੂੰਨ ਵਿਵਸਥਾ ਨੂੰ ਲੈ ਕੇ ਸੀ। ਲੋਕਾਂ 'ਚ ਕੋਈ